ਤੇ ਇਹ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ। ਤੇ ਇੱਥੋਂ ਦੀ ਐਂਟਰੀ ਕਰਕੇ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਆ। ਪਾਣੀ ਪੀਣ ਵਾਸਤੇ ਠੰਡਾ ਤੇ ਹੱਥ ਧੋਣ ਵਾਸਤੇ ਜਿਹੜੀਆਂ ਟੂਟੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਸਾਹਮਣੇ ਇਹ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਜੀ ਉਹ ਆ ਜਾਂਦੀ ਹੈ। ਤੇ ਇਹ ਉਹ ਖੂਹ ਹੈ ਜੀ ਜਿਹੜਾ ਕਿ maharaja ranjit singh ਨੇ ਆਪਣੇ ਟਾਈਮ ਦੇ ਵਿੱਚ ਖੁਦਵਾਇਆ ਸੀਗਾ। ਤੇ ਬਹੁਤ ਹੀ ਜਿਹੜਾ ਇਤਿਹਾਸਕ ਖੂਹ ਹੈ ਇਹ ਅੱਜ ਵੀ ਮੌਜੂਦ ਹੈਗਾ। ਤੇ ਇਹ ਜਿਹੜਾ ਇਤਿਹਾਸ ਹੈ ਸਾਈਡ 'ਤੇ ਇਹਦੇ ਲਿਖਿਆ ਹੋਇਆ ਹੈਗਾ ਤੇ ਜਿਹੜੀ ਚਾਰ ਦੀਵਾਰੀ ਆ ਉਹ ਕੀਤੀ ਹੋਈ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਕਰਤਾਰਪੁਰ ਸਾਹਿਬ ਦਾ ਟੂਰ ਕਰਨ ਤੋਂ ਬਾਅਦ ਆਪਾਂ ਆ ਗਏ ਸੀ ਪੰਜਾਬ ਵਾਪਸ। ਤੇ ਅੱਜ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਝਾੜ ਸਾਹਿਬ, ਜਿਹੜਾ ਕਿ ਝਾੜ ਪਿੰਡ ਆ ਉਹਦੇ ਵਿੱਚ ਬਣਿਆ ਹੋਇਆ ਹੈਗਾ। ਲੁਧਿਆਣੇ ਦੇ ਵਿੱਚ ਇਹ ਪਿੰਡ ਆ ਜਿਹੜਾ ਪੈ ਜਾਂਦਾ। ਜਦੋਂ ਤੁਸੀਂ ਮੇਨ ਹਾਈਵੇ 'ਤੇ ਆਉਣੇ ਹੋਗੇ ਤਾਂ ਮੇਨ ਹਾਈਵੇ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਜਿਹੜਾ ਇਹ ਪਿੰਡ ਬਣਿਆ ਹੋਇਆ ਹੈਗਾ। ਤੇ ਗੁਰਦੁਆਰਾ ਝਾੜ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇੱਥੋਂ ਦਾ ਇਤਿਹਾਸ ਜੁੜਦਾ ਹੈਗਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ ਤੇ ਉਹਨਾਂ ਕੋਲ ਇੱਕ ਸਾਧੂ ਆਇਆ ਸੀ ਤੇ ਸਾਧੂ ਨੇ ਜਦੋਂ ਆਪਣੀ ਮਨੋਕਾਮਨਾਵਾਂ ਦੱਸੀ ਸੀ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਮਨੋਕਾਮਨਾਵਾਂ ਜਿਹੜੀ ਉਹ ਪੂਰਨ ਕੀਤੀ ਸੀ। ਤੇ ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹੁਣ ਤੁਹਾਨੂੰ ਦਿਖਾਉਣੇ ਇਸ ਵਾਰ ਲੰਗਰ ਹਾਲ ਦਰਬਾਰ ਸਾਹਿਬ ਤੇ ਇੱਕ ਪੁਰਾਤਨ ਖੂਹ ਬਣਿਆ ਹੋਇਆ ਹੈਗਾ ਜਿਹਦਾ ਇਤਿਹਾਸ ਜੀ maharaja ranjit singh ji ਦੇ ਨਾਲ ਜੁੜਦਾ, ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ। ਜੇ ਗੱਲ ਕਰੀਏ ਗੁਰੂ ਘਰ ਦੀ ਤਾਂ ਬਹੁਤ ਹੀ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਬਣਿਆ ਹੋਇਆ ਹੈਗਾ। ਤੇ ਪੁਰਾਤਨ ਖੂਹ ਜਿਹੜਾ ਬਣਿਆ ਹੋਇਆ ਹੈਗਾ ਉਹ ਵੀ ਤੁਹਾਨੂੰ ਪੂਰੇ ਦਾ ਪੂਰਾ ਇਤਿਹਾਸ ਜਿਹੜਾ ਅੱਜ ਦੇ ਬਲੌਗ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਜੀ। ਇਹ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਤੇ ਬਿਲਡਿੰਗ ਆ ਜਿਹੜੀ ਸਾਹਮਣੇ ਤੋਂ ਇਦਾਂ ਹੀ ਦਿਸਦੀ ਹੈ। ਤੇ ਇਹ ਆ ਜਾਂਦਾ ਮੇਨ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਹੱਥ ਧੋਂਦੇ ਹਾਂ ਤੇ ਹੱਥ ਧੋ ਕੇ ਪਾਣੀ ਪੀਣ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਦਰਬਾਰ ਸਾਹਿਬ ਦੇ ਅੰਦਰ। ਤੇ ਇਹ ਦਰਬਾਰ ਸਾਹਿਬ ਦਾ ਜਿਹੜਾ ਐਂਟਰੀ ਗੇਟ ਆ ਜਾਂਦਾ ਇੱਥੋਂ ਦੀ। ਤੇ ਇੱਧਰਲੇ ਪਾਸੇ ਪੀਣ ਵਾਸਤੇ ਟੂਟੀਆਂ ਲੱਗੀਆਂ ਹੋਈਆਂ ਨੇ ਤੇ ਇੱਧਰਲੇ ਪਾਸੇ ਲੱਗਿਆ ਹੋਇਆ ਜੀ ਠੰਡਾ ਪਾਣੀ ਪੀਣ ਨੂੰ। ਤੇ ਦਰਬਾਰ ਸਾਹਿਬ ਦੀ ਜਿਹੜੀ ਮੇਨ ਬਿਲਡਿੰਗ ਆ ਉਹ ਸਾਹਮਣੇ ਆ ਜਾਂਦੀ ਹੈ। ਤੇ ਹੁਣ ਚੱਲਦੇ ਆਂਗੇ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇੱਕ ਇੱਧਰਲੇ ਪਾਸੇ ਵੀ ਜਿਹੜਾ ਇਤਿਹਾਸਕ ਖੂਹ ਬਣਿਆ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਬਹੁਤ ਹੀ ਸੋਹਣਾ ਜਿਹੜਾ ਇਹ ਦਰਬਾਰ ਸਾਹਿਬ ਹੈ ਜੀ ਇਹ ਬਣਿਆ ਹੋਇਆ ਹੈਗਾ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਇੱਥੋਂ ਚੱਲਾਂਗੇ ਬਾਹਰ। ਤੇ ਇੱਧਰਲੀ ਸਾਈਡ ਹੁਕਮਨਾਮਾ ਜਿਹੜਾ ਉਹ ਫਰਮਾਨ ਵੀ ਕਹਿ ਸਕਦੇ ਹੋ ਤੁਸੀਂ ਲਿਖਿਆ ਹੋਇਆ ਹੈਗਾ। ਵਾਹਿਗੁਰੂ ਜੀ। ਤੇ ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ, ਉਹ ਆਰਾਮ ਕਰ ਰਹੇ ਨੇ।
ਤੇ ਮੱਥਾ ਟੇਕਣ ਤੋਂ ਬਾਅਦ ਇੱਥੋਂ ਆਪਾਂ ਚੱਲਾਂਗੇ ਜੀ ਹੁਣ ਬਾਹਰਲੇ ਪਾਸੇ। ਤੇ ਇਹ ਆ ਜਾਂਦਾ ਜੀ ਪਿਛਲਾ ਪਾਸਾ, ਜਿੱਥੇ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਉਹ ਰੱਖਿਆ ਹੋਇਆ ਹੈਗਾ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂਗੇ ਇੱਥੋਂ ਬਾਹਰਲੇ ਪਾਸੇ ਤੇ ਤੁਹਾਨੂੰ ਦਿਖਾਵਾਂਗੇ ਇੱਥੋਂ ਹੁਣ ਇਤਿਹਾਸਕ ਖੂਹ। ਤੇ ਇੱਕ ਭਾਈ ਪਿਆਰਾ ਸਿੰਘ ਜੀ, ਜਿਨ੍ਹਾਂ ਨੇ ਕਿ ਇਸ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਤੇ ਨੀਂਹ ਰਖਵਾਈ ਸੀ, ਉਹਨਾਂ ਨੂੰ ਵੀ ਜਾ ਕੇ ਤੁਹਾਨੂੰ ਜਿਹੜੇ ਆਪਾਂ ਦਰਸ਼ਨ ਕਰਵਾਉਣੇ ਹੈਗੇ। ਤੇ ਇਹ ਦਰਬਾਰ ਸਾਹਿਬ ਤੋਂ ਆਪਾਂ ਆ ਗਏ ਸੀਗੇ ਜੀ ਬਾਹਰਲੇ ਪਾਸੇ ਤੇ ਸਾਹਮਣੇ ਬਣਿਆ ਹੋਇਆ ਜੀ ਉਹ ਗੁਰਦੁਆਰਾ ਸਾਹਿਬ, ਜਿੱਥੇ ਭਾਈ ਪਿਆਰਾ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸਾਂਭ ਸੰਭਾਲ ਕੀਤੀ ਹੈਗੀ। ਉੱਧਰਲੇ ਪਾਸੇ ਉਹਨਾਂ ਦੀ ਰਿਹਾਇਸ਼ ਬਣੀ ਹੋਈ ਹੈਗੀ, ਜਿਸ ਜਗ੍ਹਾ ਉਹ ਰਹਿੰਦੇ ਹੁੰਦੇ ਸੀਗੇ। ਉੱਧਰਲੀ ਸਾਈਡ ਟੇਕ ਕੇ ਆਪਾਂ ਮੱਥਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਇੱਥੋਂ ਦਾ ਇਤਿਹਾਸਕ ਖੂਹ। ਤੇ ਜੇ ਆਹ ਹੈਗਾ ਜੀ ਇਤਿਹਾਸਕ ਖੂਹ, ਤੇ ਜੇ ਇਤਿਹਾਸ ਖੂਹ ਦੀ ਗੱਲ ਕਰੀਏ ਤਾਂ ਇਹਨੂੰ maharaja ranjit singh ਨੇ ਬਣਵਾਇਆ ਸੀਗਾ। ਤੇ ਜਿਹੜੀ ਪਿੰਡ ਝਾੜ ਦੇ ਵਿੱਚ ਇੱਕ ਮਾਤਾ ਹੁੰਦੀ ਸੀ, ਮਾਤਾ ਗੌਰ ਕੌਰ, ਤੇ ਉਹ ਜਦੋਂ ਪਾਣੀ ਲੈ ਕੇ ਆਉਂਦੇ ਸੀ ਤਾਂ ਮੁਸਲਮਾਨ ਇਹਨਾਂ ਨੂੰ ਪਾਣੀ ਲਿਆਉਣ ਤੋਂ ਤੰਗ ਕਰਦੇ ਹੁੰਦੇ ਸੀ। ਜਿਸ ਤੋਂ ਬਾਅਦ ਉਹ ਸ਼ਿਕਾਇਤ ਲੈ ਕੇ ਗਏ ਸੀ ਮਹਾਰਾਜਾ ਰਣਜੀਤ ਸਿੰਘ ਕੋਲ ਵੀ ਐਂ ਕਰਕੇ ਉਹ ਤੌੜੇ ਆ ਜਿਹੜੇ ਉਹ ਭੰਨ ਦਿੰਦੇ ਨੇ। ਤੇ ਉਸ ਤੋਂ ਬਾਅਦ maharaja ranjit singh ਨੇ ਉਹਨਾਂ ਨੂੰ ਆਖਿਆ ਸੀ ਤੇ maharaja ranjit singh ਦੇ ਕਹਿਣ 'ਤੇ ਉਹਨਾਂ ਨੂੰ ਜਿਹੜਾ ਲਾਹ ਪਾ ਕੀਤੀ ਗਈ ਸੀ ਵੀ ਜੇਕਰ ਤੁਸੀਂ ਨਹੀਂ ਹਟੇ ਤਾਂ ਤੁਹਾਡੇ ਨਾਲ ਹੋਰ ਵੀ ਸਖਤ ਜਿਹੜਾ ਸਲੂਕ ਆ ਉਹ ਕੀਤਾ ਜਾਊਗਾ। ਉਸ ਤੋਂ ਬਾਅਦ maharaja ranjit singh ਨੇ ਇੱਥੇ ਜਿਹੜਾ ਇੱਕ ਖੂਹ ਵੀ ਖੁਦਵਾਇਆ ਸੀਗਾ, ਤੇ ਤਾਂ ਜੋ ਲੋਕਾਂ ਨੂੰ ਪਾਣੀ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਇਹ ਉਸ ਟਾਈਮ ਦਾ ਜਿਹੜਾ ਖੂਹ ਹੈ ਜੀ ਉਹ ਬਣਿਆ ਹੋਇਆ ਹੈਗਾ। ਤੇ ਇਹਦੇ ਉੱਤੇ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ ਹੈਗਾ। ਤੇ ਇੱਦਾਂ ਦਾ ਖੂਹ ਹੈ ਜਿਹੜਾ ਜੀ ਇਹ ਬਾਹਰੋਂ ਦਿਸਦਾ ਗਾ। ਤੇ ਇਹ ਆ ਜਾਂਦਾ ਇੱਧਰਲੇ ਪਾਸੇ ਗੁਰਦੁਆਰਾ ਭਾਈ ਪਿਆਰਾ ਸਿੰਘ ਜੀ ਦੀ ਬਿਲਡਿੰਗ, ਤੇ ਦੂਜੇ ਪਾਸੇ ਆ ਜਾਂਦਾ ਮੇਨ ਦਰਬਾਰ ਸਾਹਿਬ। ਤੇ ਇਹ ਸੀ ਜੀ ਗੁਰਦੁਆਰਾ ਝਾੜ ਸਾਹਿਬ। ਤੇ ਹੁਣ ਭਾਈ ਪਿਆਰਾ ਸਿੰਘ ਜਿੱਥੇ ਜਗ੍ਹਾ ਬਣੀ ਹੋਈ ਹੈਗੀ, ਉੱਥੇ ਮੱਥਾ ਟੇਕਣ ਤੋਂ ਬਾਅਦ ਜਿਹੜੀ ਜਗ੍ਹਾ ਉਹ ਰਹਿੰਦੇ ਹੁੰਦੇ ਸੀ, ਇਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਅੱਗੇ। ਇਹ ਬਣਿਆ ਹੋਇਆ ਜੀ ਗੁਰਦੁਆਰਾ ਝਾੜ ਸਾਹਿਬ। ਇਹ ਸੀ ਜੀ ਅੱਜ ਦਾ ਬਲੌਗ ਗੁਰਦੁਆਰਾ ਝਾੜ ਸਾਹਿਬ, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਤੇ ਨਾਲੇ ਦੱਸਿਆ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਆਪਾਂ ਇਤਿਹਾਸ। ਤੇ ਜੇ ਬਲੌਗ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।